ਪੰਜਾਬ ਦੇ ਵਿੱਚ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਬੀਤੇ ਦਿਨ ਜੋ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਫਿਰ ਹਲਚਲ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਵੀ ਜੋ ਕੁਝ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜੋ ਕੁਝ ਪ੍ਰਵਾਨ ਹੋਇਆ ਸੀ ਮੈਂ ਆਪਣੀ ਝੋਲੀ ਪਵਾਇਆ। ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਮੈਂ ਉਸ ਵਕਤ ਜਦੋਂ ਗੋਲੀकांਡ ਜਾਂ ਫਿਰ ਬੇਅਦਬੀ ਹੋਈ ਸੀ ਤਾਂ ਇੱਥੇ ਨਹੀਂ ਸੀ। ਉਸ ਨੂੰ ਲੈ ਕੇ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਹੈ ਕਿ ਸੁਖਬੀਰ ਬਾਦਲ ਹੁਣ ਝੂਠ ਬੋਲ ਰਹੇ ਨੇ ਜਾਂ ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਝੂਠ ਬੋਲੇ ਸੀ, ਕਿਉਂਕਿ ਇਹਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਜਾਂ ਫਿਰ ਕਹਿ ਲਈਏ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਤੇਜਿੰਦਰਪਾਲ ਸਿੰਘ ਸੰਧੂ, ਉਹ ਜੁੜ ਚੁੱਕੇ ਨੇ। ਸੰਧੂ ਸਾਹਿਬ, ਸਵਾਗਤ ਹੈ ਜੀ ਤੁਹਾਡੀ ਪੰਜਾਬ ਤੇ।
ਹਾਂਜੀ, ਧੰਨਵਾਦ ਜੀ।
ਜੀ ਸੰਧੂ ਸਾਹਿਬ, ਕਿਵੇਂ ਵੇਖਦੇ ਹੋ ਜਿਵੇਂ ਸੁਖਬੀਰ ਬਾਦਲ ਦੇ ਵੱਲੋਂ ਹੁਣ ਬਿਆਨ ਦਿੱਤਾ ਗਿਆ ਕਿ ਅਸੀਂ ਇਸ ਵਿਵਾਦ ਨੂੰ ਖਤਮ ਕਰਨ ਦੇ ਲਈ ਸਾਰੇ ਜਿਹੜੇ ਗੁਨਾਹ ਸੀ ਆਪਣੇ ਝੋਲੀ ਪਾਏ ਨੇ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਇਹੀ ਕਹਿਣਾ ਕਿ ਇਹਨਾਂ ਨੇ ਉਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਦੋ ਦਸੰਬਰ ਨੂੰ ਸਾਰੇ ਆਪਣੇ ਗੁਨਾਹ ਕਬੂਲੇ ਸੀ ਤੇ ਹੁਣ ਕੱਲ ਇਹ ਫਿਰ ਦੁਬਾਰਾ ਉਹਦੇ ਤੋਂ ਮੁੱਕਰ ਰਹੇ ਹੈ ਤੇ ਬਹੁਤ ਮਾੜੀ ਗੱਲ ਹੈਗੀ ਹੈ।
ਜੀ ਹੂੰ ਜੀ
ਤੇ ਮੈਂ ਤਾਂ ਕਹੂੰਗਾ ਵੀ ਇੱਕ ਤਰ੍ਹਾਂ ਦਾ ਮਤਲਬ ਅਕਾਲ ਤਖ਼ਤ ਸਾਹਿਬ ਦੀ ਬੇਅਦਬੀ ਕਰ ਰਹੇ ਆ ਇਹ ਜਿਹੜਾ ਹੈਗਾ, ਤੇ ਇਹ ਬਹੁਤ ਵੱਡਾ ਗੁਨਾਹ ਹੈ ਵੀ ਆਪਾਂ ਉੱਥੇ ਇੱਕ ਵਾਰੀ ਸਾਰਾ ਕੁਝ ਮੰਨ ਕੇ ਆਏ ਤੇ ਆ ਕੇ ਫਿਰ ਕਹਿੰਦੇ ਕਿ ਵੀ ਮੈਂ ਤਾਂ ਕੁਝ ਗਲਤ ਨਹੀਂ ਕੀਤਾ ਹੈਗਾ, ਉਹ ਤਾਂ ਮੈਂ ਵੈਸੇ ਹੀ ਉੱਥੇ ਜਾ ਕੇ ਆਪਣਾ ਸਾਰਾ ਕੁਝ ਆਪਣੇ ਝੋਲੀ ਪਵਾ ਲਿਆ ਸੀਗਾ।
ਜੀ
ਬਹੁਤ ਮਾੜੀ ਗੱਲ ਹੈਗੀ ਹੈ।
ਹੂੰ ਜੀ।
ਹਾਂਜੀ,
ਤੇ ਸੰਧੂ ਸਾਹਿਬ, ਹੁਣ ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਹੁਣ ਜਿਹੜੀ ਚੌਦਾਂ ਤਰੀਕ ਨੂੰ ਇਹਨਾਂ ਦੇ ਵੱਲੋਂ ਅਕਾਲੀ ਦਲ ਬਾਦਲ ਦੇ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਹੈ, ਉਹਦੇ ਵਿੱਚ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਹੈ ਉਹਨੂੰ ਸੱਦਾ ਵੀ ਨਹੀਂ ਆਇਆ ਕਿਸੇ ਵੱਲੋਂ, ਪਰ ਹੁਣ ਤੁਸੀਂ ਕਿਵੇਂ ਦੇਖਦੇ ਹੋ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਨਾ ਮੰਨਣ ਤੋਂ, ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਬੀਤੇ ਦਿਨ ਵੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਜਿਹੜਾ ਆਨਾਕਾਨੀ ਨਾ ਕਰੇ ਅਕਾਲੀ ਦਲ, ਜਿਹੜੇ ਹੁਕਮ ਹੈ ਉਸ ਨੂੰ ਮੰਨੇ ਅਕਾਲੀ ਦਲ, ਪਰ ਉਸ ਦੇ ਬਾਵਜੂਦ ਵੀ ਹੁਣ ਚੌਦਾਂ ਤਰੀਕ ਨੂੰ ਜਿਸ ਤਰ੍ਹਾਂ ਮਾਘੀ ਦੇ ਮੇਲੇ ਦੇ ਉੱਤੇ ਉੱਥੇ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਸਹੀ ਹੈ?
ਇਹ ਮੈਂ ਤਾਂ ਇਹ ਕਹੂੰਗਾ ਕਿ ਇਹ ਜੋ ਅਕਾਲ ਤਖ਼ਤ ਸਾਹਿਬ ਦਾ ਫਰਮਾਨ ਹੈ ਜਥੇਦਾਰ ਸਾਹਿਬ ਦਾ ਤੇ ਹੁਕਮਨਾਮਾ ਉਹਨਾਂ ਨੇ ਉਦੋਂ ਕੀਤਾ ਦੋ ਤਰੀਕ ਨੂੰ, ਉਹਦੀ ਉਲੰਘਣਾ ਹੈਗੀ ਇਹ।
ਜੀ।
ਇਹ ਉੱਥੇ ਇਹ ਉੱਥੇ ਪੇਸ਼ ਹੋਏ, ਇਹਨਾਂ ਨੇ ਆਪਣੇ ਆਪ ਨੂੰ ਸਜ਼ਾ ਲਵਾਈ ਤੇ ਉਹ ਸਜ਼ਾ ਇਹਨਾਂ ਨੇ ਪੂਰੀ ਨਹੀਂ ਕੀਤੀ। ਇਹਨਾਂ ਦੀ ਸਜ਼ਾ ਉਦੋਂ ਤੱਕ ਨਹੀਂ ਪੂਰੀ ਹੁੰਦੀ ਜਦੋਂ ਤੱਕ ਕਿ ਇਹ ਆਪਣਾ ਅਸਤੀਫਾ ਸਵੀਕਾਰ ਨਹੀਂ ਕਰਾਉਂਦੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ ਅਕਾਲ ਤਖ਼ਤ ਸਾਹਿਬ ਨੇ ਬਣਾਈ ਸੀ, ਉਹਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਇਹ ਆਪ ਉਹਨੂੰ ਮਾਨਤਾ ਨਹੀਂ ਦਿੰਦੇ ਹੈਗੇ।
ਜੀ
ਤੇ ਜਿੰਨੀ ਦੇਰ ਤੱਕ ਇਹ ਕੰਮ ਨਹੀਂ ਹੁੰਦਾ, ਮੈਂ ਤਾਂ ਕਹੂੰਗਾ ਵੀ ਇਹਨਾਂ ਦੀ ਸਜ਼ਾ ਹੀ ਅਧੂਰੀ ਹੈ, ਇਹ ਸਜ਼ਾ ਪ੍ਰਵਾਨ ਨਹੀਂ ਹੋ ਸਕਦੀ।
ਜੀ
ਤੇ ਦੂਸਰੀ ਗੱਲ ਇਹ ਹੈ ਵੀ ਅਰਦਾਸ ਜ਼ਰੂਰ ਇਹਨਾਂ ਨੇ ਕਰਾਈ ਹੈ ਉੱਥੇ ਜਾ ਕੇ ਧਾਰਮਿਕ ਸਜ਼ਾ ਪੂਰੀ ਕਰਕੇ, ਪਰ ਜਿੰਨੀ ਦੇਰ ਤੱਕ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਨਹੀਂ ਹੁੰਦੀ ਤੇ ਉਹਨਾਂ ਦੀ ਜਿਹੜੀ ਸਜ਼ਾ ਦੇ ਬਾਰੇ ਉਹ ਉਹਦਾ ਨਾਂ ਕੀ ਹੈ ਗੌਰ ਕਰਕੇ ਫੈਸਲਾ ਨਹੀਂ ਲੈਂਦੇ, ਤੇ ਉਨੀ ਦੇਰ ਤੱਕ ਇਹ ਸਜ਼ਾ ਪੂਰੀ ਨਹੀਂ ਹੋਈ।
ਹੂੰ ਜੀ ਹੂੰ।
ਤੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕੋਈ ਇਸ ਤਰ੍ਹਾਂ ਦੀ ਕਾਨਫਰੰਸ ਸੱਦਣ ਦਾ ਜਾਂ ਕਾਨਫਰੰਸ ਦੇ ਵਿੱਚ ਉੱਥੇ ਜਾ ਕੇ ਉਹਨਾਂ ਨਾਲ ਕੀ ਹੈ ਕੁਝ ਕੁਝ ਬੋਲਣ ਦਾ।
ਜੀ, ਕਿਉਂਕਿ ਜਿਸ ਜਿਸ ਤਰ੍ਹਾਂ ਹੁਣ ਦੂਜੇ ਪਾਸੇ ਚੌਦਾਂ ਤਰੀਕ ਨੂੰ ਹੀ ਭਾਈ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਵੱਲੋਂ, ਉਹਨਾਂ ਦੇ ਪਿਤਾ ਦੇ ਵੱਲੋਂ ਜਾਂ ਫਿਰ ਜਿਹੜੇ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਫਰੀਦਕੋਟ ਤੋਂ, ਉਹਨਾਂ ਦੇ ਵੱਲੋਂ ਵੀ ਵੱਖਰੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ। ਕਿ ਲੱਗਦਾ ਨਹੀਂ ਕਿਤੇ ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਈ ਜਾਂ ਫਿਰ ਭਾਈ ਅੰਮ੍ਰਿਤਪਾਲ ਆ ਉਹਨਾਂ ਦਾ ਜਿਹੜਾ ਅਕਾਲੀ ਦਲ ਹੋ ਗਿਆ, ਜਾਂ ਫਿਰ ਜਿਹੜੇ ਹੁਣ ਚਰਚਾਵਾਂ ਇਹ ਵੀ ਚੱਲ ਪਈਆਂ ਨੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਜਿਹਨੂੰ ਬਾਗੀ ਕਿਹਾ ਜਾਂਦਾ ਸੀ ਅਕਾਲੀ ਦਲ ਵਾਲੇ, ਉਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਵੱਖਰੀ ਬਣਾਉਣ। ਕਿ ਲੱਗਦਾ ਨਹੀਂ ਜੇਕਰ ਇਸ ਤਰ੍ਹਾਂ ਆਪੋ ਪਾਰ ਜੇ ਸਿੱਖ ਵੋਟਰ ਹੈ ਜਿਹੜੇ ਉਹ ਹੋ ਗਿਆ ਤਾਂ ਨੁਕਸਾਨ ਤਾਂ ਸਿੱਖ ਜਿਹੜੇ ਪੰਜਾਬ ਦੇ ਲੋਕ ਨੇ, ਸਿੱਖ ਵੋਟਰ ਨੇ, ਉਹਨਾਂ ਦਾ ਹੋਵੇਗਾ ਜੀ?
ਨਹੀਂ, ਉਹ ਇਸੇ ਕਰਕੇ ਬੱਲੋ ਜੀ, ਬੱਲੋਪੁਰ ਸਾਹਿਬ, ਇਹ ਏਕਾ ਕੀਤਾ ਸੀਗਾ। ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਜਾਣੇ ਸਮਰਪਿਤ ਹੋਏ ਸੀ।
ਜੀ
ਉਹਨਾਂ ਦਾ ਹੁਕਮ ਸੀ ਅਕਾਲ ਤਖਤ ਦਾ ਕਿ ਤੁਸੀਂ ਆਪਣੀ ਪਾਰਟੀ ਨੂੰ ਸਮੇਟੋ, ਆਪਣੇ ਅਸਤੀਫੇ ਦਿਓ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਸਾਰਾ ਇਹ ਅਸਤੀਫੇ ਪੇਸ਼ ਕਰੋ। ਤੇ ਅਸੀਂ ਉਸੇ ਤਰ੍ਹਾਂ ਪਾਰਟੀ ਵਾਈਂਡ ਅਪ ਕਰਕੇ ਅਸਤੀਫੇ ਉੱਥੇ ਆਪ ਜਾ ਕੇ ਉੱਥੇ ਦੇਤੇ, ਤਾਂ ਕਿ ਅਕਾਲ ਤਖਤ ਸਾਹਿਬ ਚਾਹੁੰਦੇ ਆ ਕਿ ਸਾਰੀਆਂ ਅਕਾਲੀ ਦਲ ਦੀਆਂ ਸਾਰੀਆਂ ਧਿਰਾਂ ਇਕੱਠੇ ਹੋਣ ਤੇ ਅਕਾਲੀ ਦਲ ਦੇ ਵਿੱਚ ਏਕਾ ਹੋਵੇ, ਅਕਾਲੀ ਦਲ ਮਜ਼ਬੂਤ ਹੋਵੇ, ਅਕਾਲੀ ਦਲ ਪੰਥ ਦੀ ਅਗਵਾਈ ਕਰੇ। ਪਰ ਜਿਸ ਹਿਸਾਬ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਚੱਲ ਰਹੇ ਆ, ਉਹ ਉਹ ਨਹੀਂ ਚਾਹੁੰਦੇ ਕਿ ਵੀ ਸਿੱਖ ਪੰਥ ਇਕੱਠਾ ਹੋਵੇ ਤੇ ਤੇ ਜੋ ਪਾਰਟੀ ਮਜ਼ਬੂਤ ਹੋਵੇ।
ਜੀ ਹੂੰ ਹੁਣ ਇਹਦਾ ਹੱਲ ਕੀ ਹੈ?
ਹਾਂ, ਇਹ ਜਿਹੜੀ ਅਲੱਗ ਕਾਨਫਰੰਸ ਕਰਨੀ, ਅਸਤੀਫੇ ਨਹੀਂ ਪ੍ਰਵਾਨ ਕਰਾਣੇ, ਭਰਤੀ ਨਹੀਂ ਹੋਣ ਦੇ ਰਹੇ, ਉਹਦੇ ਨਾਲ ਮਤਲਬ ਇਹ ਇੱਕ ਤਰ੍ਹਾਂ ਦੇ ਅਕਾਲ ਤਖਤ ਸਾਹਿਬ ਦੇ ਹੁਕਮ ਜਿਹੜੇ ਹੈਗੇ ਉਹਨਾਂ ਦੀ ਉਲੰਘਣਾ ਕਰ ਰਹੇ ਆ।
ਜੀ
ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜਥੇਦਾਰ ਸਾਹਿਬ ਨੂੰ ਕਿ ਵੀ ਇਹ ਹੁਕਮ ਅਦੂਲੀ ਕਰ ਰਹੇ ਆ ਤੇ ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ।
ਜੀ ਜੀ, ਮੁੜ ਅਕਾਲ ਤਖਤ ਸੱਦਿਆ ਜਾਵੇ ਜੀ।
ਹਾਂ,
ਤੇ ਸੰਧੂ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ। ਜੀ ਜੀ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਵਿਚਾਰ ਸਾਂਝੇ ਕੀਤੇ।
ਤੁਹਾਡਾ ਬਹੁਤ ਧੰਨਵਾਦ। ਧੰਨਵਾਦ।
ਜੀ ਜੀ ਸੋ ਇਹ ਸਨ ਤੇਜਿੰਦਰਪਾਲ ਸਿੰਘ ਸੰਧੂ, ਜਿਹੜੇ ਹੁਣ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਹੈ ਉਹਦੇ ਆਗੂ ਨੇ। ਤੇ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਦਾ ਕੀ ਭਵਿੱਖ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਆਪੋ ਪਾੜ ਜਿਵੇਂ ਸਿੱਖ ਰਾਜਨੀਤੀ ਲੀਡਰ ਨੇ ਹੋ ਚੁੱਕੇ ਨੇ, ਕਈ ਪਾਰਟੀਆਂ ਬਣ ਚੁੱਕੀਆਂ ਨੇ। ਪਹਿਲਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਤਾਂ ਉਹਨਾਂ ਨੇ ਵੀ ਵੱਖ-ਵੱਖ ਮੰਚਾਂ ਦੇ ਉੱਤੇ ਅਨੇਕਾਂ ਵਾਰ ਸੰਬੋਧਨ ਕੀਤਾ ਸੀ ਕਿ ਸਾਰੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹਦੇ ਵਿਰੁੱਧ ਇਕਜੁੱਟ ਹੋ ਕੇ ਸਾਰੇ ਜਿਹੜੇ ਗਰੁੱਪ ਨੇ ਅਕਾਲੀ ਦਲ ਦੇ ਜਾਂ ਫਿਰ ਜਿਹੜੇ ਸਿੱਖ ਸਿਧਾਂਤਾਂ ਵਾਲੇ ਗਰੁੱਪ ਨੇ, ਉਹ ਸਾਰੇ ਇੱਕ ਮੰਚ ਦੇ ਉੱਤੇ, ਜਿਹੜੀ ਸਿੱਖ ਸ਼ਕਤੀ ਹੈ ਇੱਕ ਮੰਚ ਦੇ ਉੱਤੇ ਇਕੱਠੀ ਹੋਣ ਦੀ ਵੀ ਅਪੀਲ ਕਈ ਵਾਰ ਕੀਤੀ ਸੀ। ਪਰ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇੱਕ ਮੰਚ ਦੇ ਉੱਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਹੇਠ ਕੀ ਜਿਹੜੀ ਅਕਾਲੀ ਲੀਡਰਸ਼ਿਪ ਹੈ, ਕਿ ਸਿੱਖ ਰਾਜਨੀਤੀ ਹੈ ਇੱਕ ਮੰਚ ਦੇ ਉੱਤੇ, ਸਿੱਖ ਸ਼ਕਤੀ ਹੈ ਇੱਕ ਮੰਚ ਦੇ ਉੱਤੇ ਇਕੱਠੀ ਹੋਵੇਗੀ ਜਾਂ ਫਿਰ ਨਹੀਂ? ਤੁਸੀਂ ਵੇਖਦੇ ਰਹੋ Puadh TV Punjab, ਤੁਹਾਨੂੰ ਹੋਰ ਅਪਡੇਟ ਵੀ ਦਿੰਦੇ ਰਹਾਂਗੇ। ਧੰਨਵਾਦ।